ਇਜ਼ਰਾਈਲ ਗਾਜ਼ਾ ਦੀ ਜੰਗ ਹਾਰ ਗਿਆ ਹੈ, ਕਿਉਂਕਿ ਕੁਝ ਹੀ ਸਮਾਂ ਪਹਿਲਾਂ ਡੋਨਲਡ ਟਰੰਪ ਨੇ ਇਜ਼ਰਾਈਲੀ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੂੰ ਪੂਰੀ ਦੁਨੀਆ ਦੇ ਸਾਹਮਣੇ ਸਰੈਂਡਰ ਕਰਵਾ ਦਿੱਤਾ। ਤੁਹਾਡੇ ਵਿੱਚੋਂ ਜ਼ਿਆਦਾਤਰ ਲੋਕਾਂ ਨੂੰ ਗੁੱਸਾ ਆ ਰਿਹਾ ਹੋਵੇਗਾ, ਕਿਉਂਕਿ ਅਸੀਂ ਸਾਰੇ ਇਜ਼ਰਾਈਲ ਨੂੰ ਪਸੰਦ ਕਰਦੇ ਹਾਂ। ਇਸ ਲਈ ਇਜ਼ਰਾਈਲ ਬਾਰੇ ਇਹੋ ਜਿਹੀ ਖਬਰ ਸੁਣ ਕੇ ਤੁਹਾਨੂੰ ਬਿਲਕੁਲ ਵੀ ਵਧੀਆ ਨਹੀਂ ਲੱਗ ਰਿਹਾ ਹੋਵੇਗਾ, ਪਰ ਇਹ ਸੱਚ ਹੈ। ਯਕੀਨ ਨਹੀਂ ਆਉਂਦਾ? ਦੇਖੋ, ਡੋਨਲਡ ਟਰੰਪ ਅਤੇ ਨੇਤਨਯਾਹੂ ਦੀ ਮੀਟਿੰਗ ਦੇ ਬਾਅਦ ਵੀ ਨੇਤਨਯਾਹੂ ਨੇ ਖੁਦ ਦੱਸਿਆ ਕਿ ਮੈਂ ਅਤੇ ਡੋਨਲਡ ਟਰੰਪ ਨੇ ਕਤਰ ਦੇ ਬਾਦਸ਼ਾਹ ਨਾਲ ਫੋਨ ਤੇ ਗੱਲਬਾਤ ਕੀਤੀ ਅਤੇ ਮੈਂ ਉਹਨਾਂ ਤੋਂ ਮਾਫੀ ਮੰਗੀ ਹੈ। ਹਾਂ, ਉਸਨੇ ਖੁਦ ਕਿਹਾ ਕਿ ਮੈਂ ਕਤਰ ਤੋਂ ਮਾਫੀ ਮੰਗੀ ਹੈ। ਅਸੀਂ ਇੱਕ ਹਫ਼ਤਾ ਪਹਿਲਾਂ ਤੁਹਾਡੇ ਸ਼ਹਿਰ ਦੋਹਾ ਤੇ ਹਮਲਾ ਕੀਤਾ ਸੀ, ਅਟੈਕ ਕੀਤਾ ਸੀ, ਉਹ ਗਲਤ ਸੀ। ਸਾਨੂੰ ਇਵੇਂ ਦਾ ਨਹੀਂ ਕਰਨਾ ਚਾਹੀਦਾ ਸੀ। ਹੁਣ ਤੁਸੀਂ ਮੈਨੂੰ ਦੱਸੋ ਕਿ ਇਹ ਸਰੈਂਡਰ ਨਹੀਂ ਹੈ ਤਾਂ ਫਿਰ ਕੀ ਹੈ? ਜੇ ਤੁਹਾਨੂੰ ਹਲੇ ਵੀ ਨਹੀਂ ਲੱਗਦਾ ਕਿ ਇਜ਼ਰਾਈਲ ਨੇ ਸਰੈਂਡਰ ਕੀਤਾ ਹੈ ਤਾਂ ਇੱਕ ਮਿੰਟ ਰੁਕੋ, ਇੱਕ ਹੋਰ ਟਵੀਟ ਵੀ ਦੇਖੋ। ਡੋਨਲਡ ਟਰੰਪ ਨੇ ਕੁਝ ਹੀ ਸਮਾਂ ਪਹਿਲਾਂ ਐਲਾਨ ਕੀਤਾ ਸੀ ਕਿ ਮੈਂ ਗਾਜ਼ਾ ਜੰਗ ਖਤਮ ਕਰਨ ਲਈ ਇੱਕ 20 ਪੁਆਇੰਟ ਯੋਜਨਾ ਲੈ ਕੇ ਆ ਰਿਹਾ ਹਾਂ। ਇਸ ਦੇ ਬਾਅਦ ਗਾਜ਼ਾ ਦੀ ਜੰਗ ਸਦੀਵੀ ਤੌਰ ਤੇ ਖਤਮ ਹੋ ਜਾਵੇਗੀ। ਇਸ ਯੋਜਨਾ ਵਿੱਚ ਕੀ ਹੈ? ਹਮਾਸ ਜੋ ਵੀ ਹੋਸਟੇਜ ਰੱਖ ਰਹੇ ਹਨ, ਉਹਨਾਂ ਨੂੰ ਵਾਪਸ ਕਰਨਗੇ, ਜਿਸ ਦੇ ਬਦਲੇ ਵਿੱਚ ਇਜ਼ਰਾਈਲੀ ਫੌਜ ਵੀ ਆਪਣੇ ਜਿਹੜੇ ਸਿਪਾਹੀ ਹਨ ਉਹਨਾਂ ਨੂੰ ਗਾਜ਼ਾ ਪੱਟੀ ਤੋਂ ਵਾਪਸ ਹਟਾ ਦੇਵੇਗੀ। ਫਿਰ ਗਾਜ਼ਾ ਪੱਟੀ ਦੇ ਚਾਰੋਂ ਪਾਸੇ ਇੱਕ ਬਫਰ ਜ਼ੋਨ ਬਣ ਜਾਵੇਗਾ, ਮਤਲਬ ਇੱਕ ਇਵੇਂ ਦਾ ਖੇਤਰ ਜੋ ਗਾਜ਼ਾ ਦੇ ਆਲੇ ਦੁਆਲੇ ਬਣਾਇਆ ਜਾਵੇਗਾ, ਜੋ ਇਜ਼ਰਾਈਲੀ ਫੌਜ ਕਦੇ ਵੀ ਪਾਰ ਨਹੀਂ ਕਰ ਸਕੇਗੀ, ਨਾ ਹੀ ਹਮਾਸ ਦੇ ਲੜਾਕੂ ਉਸ ਨੂੰ ਪਾਰ ਕਰ ਸਕਣਗੇ। ਇਹ ਇੱਕ ਤਰ੍ਹਾਂ ਨਾਲ ਨੋ ਮੈਨਸ ਲੈਂਡ ਹੋਵੇਗਾ, ਜਿਵੇਂ ਉੱਤਰੀ ਕੋਰੀਆ ਅਤੇ ਦੱਖਣੀ ਕੋਰੀਆ ਦੇ ਵਿਚਕਾਰ ਹੈ। ਪਰ ਇਸ ਵਿੱਚ ਮਹੱਤਵਪੂਰਨ ਗੱਲ ਇਹ ਵੀ ਕਹੀ ਗਈ ਹੈ ਕਿ ਜਦ ਤੱਕ ਹਮਾਸ ਇਸ ਯੋਜਨਾ ਨੂੰ ਮਨਜ਼ੂਰ ਨਹੀਂ ਕਰਦਾ ਅਤੇ ਜਿੰਨੇ ਵੀ ਇਜ਼ਰਾਈਲੀ ਬੰਧਕ ਹਨ ਉਹਨਾਂ ਨੂੰ ਵਾਪਸ ਨਹੀਂ ਲਿਆਉਂਦਾ, ਤਦ ਤੱਕ ਇਜ਼ਰਾਈਲ ਦੀ ਫੌਜ ਗਾਜ਼ਾ ਪੱਟੀ ਵਿੱਚ ਕੋਈ ਵੱਡਾ ਹਮਲਾ ਨਹੀਂ ਕਰੇਗੀ ਅਤੇ ਨਾ ਹੀ ਜ਼ਿਆਦਾ ਜ਼ਮੀਨ ਕਬਜ਼ਾ ਕਰੇਗੀ। ਇਹੀ ਨਹੀਂ, 2 ਮਹੀਨੇ ਪਹਿਲਾਂ ਤੱਕ ਤੁਸੀਂ ਯਾਦ ਕਰੋ, ਡੋਨਲਡ ਟਰੰਪ ਨੇ ਨੇਤਨਯਾਹੂ ਨੂੰ ਕਹਿੰਦੇ ਸੀ ਕਿ ਹਾਂ, ਅਸੀਂ ਗਾਜ਼ਾ ਪੱਟੀ ਤੇ ਕਬਜ਼ਾ ਕਰ ਲਵਾਂਗੇ। ਟਰੰਪ ਤਾਂ ਇੱਥੇ ਤੱਕ ਕਹਿ ਚੁੱਕੇ ਹਨ ਕਿ ਮੈਂ ਗਾਜ਼ਾ ਪੱਟੀ ਵਿੱਚ ਹੋਟਲ ਬਣਵਾਵਾਂਗਾ, ਗਾਜ਼ਾ ਪੱਟੀ ਦੇ ਬੀਚਾਂ ਨੂੰ ਕਾਫੀ ਮਹਿੰਗੀ ਜ਼ਮੀਨ ਬਣਾ ਦੇਵਾਂਗਾ, ਬੜੀ ਪ੍ਰੀਮੀਅਮ ਇਲਾਕਾ ਹੋਵੇਗਾ, ਟਰੰਪ ਟਾਵਰ ਬਣਾਵਾਂਗੇ, ਟਰੰਪ ਰਿਜ਼ੋਰਟ ਬਣਾਵਾਂਗੇ। ਅਤੇ ਉਹ ਇਹ ਵੀ ਕਹਿ ਚੁੱਕੇ ਹਨ ਕਿ ਗਾਜ਼ਾ ਪੱਟੀ ਦੇ ਲੋਕ ਉੱਥੋਂ ਭੱਜ ਜਾਣ ਅਤੇ ਮਿਸਰ ਜਾਂ ਹੋਰ ਅਰਬ ਦੇਸ਼ਾਂ ਵਿੱਚ ਸ਼ਰਨ ਲੈ ਲੈਣ, ਅਸੀਂ ਗਾਜ਼ਾ ਪੱਟੀ ਨੂੰ ਪੂਰੀ ਤਰ੍ਹਾਂ ਕੈਪਚਰ ਕਰ ਲਵਾਂਗੇ। ਪਰ ਦੇਖੋ, ਸਿਰਫ 2 ਮਹੀਨਿਆਂ ਬਾਅਦ ਹੀ ਡੋਨਲਡ ਟਰੰਪ ਵੀ ਆਪਣੀ ਗੱਲ ਤੋਂ ਪਲਟ ਗਏ ਹਨ। ਇਸ 20 ਪੁਆਇੰਟ ਯੋਜਨਾ ਵਿੱਚ ਉਹ ਖੁਦ ਕਹਿੰਦੇ ਹਨ ਕਿ ਗਾਜ਼ਾ ਪੱਟੀ ਦੇ ਲੋਕਾਂ ਨੂੰ ਵਿਸਥਾਪਿਤ ਨਹੀਂ ਕੀਤਾ ਜਾਵੇਗਾ, ਉਹਨਾਂ ਨੂੰ ਭਜਾਇਆ ਨਹੀਂ ਜਾਵੇਗਾ। ਅਤੇ ਦੂਜਾ ਮਹੱਤਵਪੂਰਨ ਜਿਹੜੀ ਗੱਲ ਹੈ ਕਿ ਇਜ਼ਰਾਈਲ ਵੀ ਗਾਜ਼ਾ ਦੀ ਜ਼ਮੀਨ ਤੇ ਕਬਜ਼ਾ ਨਹੀਂ ਕਰੇਗਾ, ਉਲਟ ਜੋ ਵੀ ਉਹਨਾਂ ਨੇ ਹੁਣ ਤੱਕ ਕਬਜ਼ਾ ਕੀਤਾ ਸੀ ਉਹ ਛੱਡ ਦੇਣਗੇ। ਅਤੇ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਨੇਤਨਯਾਹੂ ਜੋ ਕੱਲ੍ਹ ਤੱਕ ਕਹਿੰਦੇ ਸੀ ਕਿ ਗਾਜ਼ਾ ਪੱਟੀ ਤੇ ਇਜ਼ਰਾਈਲ ਦਾ ਕਬਜ਼ਾ ਹੋਵੇਗਾ, ਅੱਜ ਟਰੰਪ ਦੇ ਸਾਹਮਣੇ ਇਹ ਸਾਰੀਆਂ ਸ਼ਰਤਾਂ ਮੰਨ ਚੁੱਕੇ ਹਨ। ਅਤੇ ਸਭ ਤੋਂ ਪਹਿਲਾਂ ਇਹ ਸੁਣੋ ਕਿ ਜੇਤੂ ਕੌਣ ਹੈ, ਹਮਾਸ, ਇਸ ਦੇ ਇਲਾਵਾ ਹਿਜ਼ਬੁੱਲਾ ਜਾਂ ਹੋਰ ਸੰਸਥਾਨ ਜੋ ਗਾਜ਼ਾ ਵਿੱਚ ਲੜ ਰਹੇ ਸੀ ਇਜ਼ਰਾਈਲ ਦੇ ਖਿਲਾਫ, ਉਹਨਾਂ ਨੂੰ ਵੀ ਹੁਣ ਨਵੀਂ ਤਾਕਤ ਮਿਲ ਗਈ ਹੈ। ਹੁਣ ਤੁਹਾਡੇ ਵਿੱਚੋਂ ਕਈ ਲੋਕ ਕਹਿਣਗੇ, ਫਿਰ ਵੀ ਇਜ਼ਰਾਈਲ ਦੀ ਜਿੱਤ ਕਿਵੇਂ ਨਹੀਂ ਹੋਈ? ਉਹਨਾਂ ਨੇ ਤਾਂ ਗਾਜ਼ਾ ਪੱਟੀ ਨੂੰ ਨਸਤੋ ਨਾਬੂਦ ਕਰ ਦਿੱਤਾ, ਹਮਾਸ ਦੇ ਵੱਡੇ ਨੇਤਾ ਮਾਰ ਦਿੱਤੇ ਇਤਿਆਦਿ। ਪਰ ਸੋਚੋ, ਜਦੋਂ 7 ਅਕਤੂਬਰ ਨੂੰ ਜੰਗ ਸ਼ੁਰੂ ਹੋਈ ਸੀ, ਹੁਣ ਤੋਂ ਲਗਭਗ 2 ਸਾਲ ਪਹਿਲਾਂ, ਇਜ਼ਰਾਇਲ ਦਾ ਪਹਿਲਾ ਟਾਰਗੇਟ ਇਹੀ ਸੀ ਕਿ ਜੰਗ ਰੁਕਣ ਤੱਕ ਉਹ ਹਮਾਸ ਦੇ ਸਾਰੇ ਲੜਾਕੂਆਂ ਨੂੰ ਮਾਰ ਦੇਣ ਤੇ ਬੰਧਕਾਂ ਨੂੰ ਛੁਡਵਾ ਲੈਣ। ਪਰ ਲੰਮੇ ਸਮੇਂ ਤੱਕ ਜੰਗ ਚੱਲਣ ਦੇ ਬਾਵਜੂਦ ਹਜ਼ਾਰਾਂ ਲੱਖਾਂ ਟਨ ਬੰਬ ਡਿੱਗ ਚੁੱਕੇ ਹਨ, ਲੱਖਾਂ ਲੋਕ ਮਰ ਚੁੱਕੇ ਹਨ, ਹਜ਼ਾਰਾਂ ਇਜ਼ਰਾਈਲੀ ਵੀ ਮਾਰੇ ਗਏ, ਫਿਰ ਵੀ ਉਹ ਹਰ ਇੱਕ ਬੰਧਕ ਨੂੰ ਨਹੀਂ ਛੁਡਵਾ ਪਾਏ। ਉਸ ਤੋਂ ਉਲਟ ਡੋਨਲਡ ਟਰੰਪ ਉਹ ਸਾਰੀਆਂ ਸ਼ਰਤਾਂ ਇਜ਼ਰਾਇਲ ਤੋਂ ਮਨਵਾ ਰਿਹਾ ਹੈ ਜੋ ਹਮਾਸ ਨੇ ਜੰਗ ਦੇ ਪਹਿਲੇ ਹਫ਼ਤੇ ਵਿੱਚ ਹੀ ਇਜ਼ਰਾਇਲ ਕੋਲ ਰੱਖੀਆਂ ਸਨ ਕਿ ਅਸੀਂ ਬੰਧਕਾਂ ਨੂੰ ਤਦੋਂ ਹੀ ਛੱਡਾਂਗੇ ਜਦੋਂ ਤੁਸੀਂ ਸਾਡੀਆਂ ਸ਼ਰਤਾਂ ਮੰਨ ਲਵੋਗੇ। ਸੇਮ ਸ਼ਰਤਾਂ ਹੁਣ ਟਰੰਪ ਨੇ ਇਜ਼ਰਾਇਲ ਤੋਂ ਮਨਵਾ ਲਈਆਂ। ਨੁਕਸਾਨ ਸਿਰਫ ਗਾਜ਼ਾ ਪੱਟੀ ਨੂੰ ਨਹੀਂ ਹੋਇਆ, ਇਜ਼ਰਾਇਲ ਨੂੰ ਵੀ ਬੜਾ ਵੱਡਾ ਨੁਕਸਾਨ ਹੋਇਆ ਹੈ। ਇਸ ਸਾਰੀ ਜੰਗ ਦੌਰਾਨ ਅਰਬਾਂ ਡਾਲਰਾਂ ਦਾ ਖਜ਼ਾਨਾ ਖਾਲੀ ਹੋ ਚੁੱਕਿਆ ਹੈ। ਫੌਜ ਤੇ ਖਰਚੇ ਨੇ ਟੈਕਸ ਪੇਅਰਾਂ ਤੇ ਭਾਰ ਪਾਇਆ ਹੋਇਆ ਹੈ, ਮਹਿੰਗਾਈ ਵਧੀ ਹੈ, ਲੋਕਾਂ ਦੀ ਜ਼ਿੰਦਗੀ ਮੁਸ਼ਕਿਲ ਹੋ ਗਈ ਹੈ। ਤੇ ਹੈਰਾਨੀ ਵਾਲੀ ਗੱਲ ਹੈ ਕਿ ਇਜ਼ਰਾਇਲ ਦੇ ਅੰਦਰ ਡਿਪਰੈਸ਼ਨ ਵਰਗੀਆਂ ਸਮੱਸਿਆਵਾਂ ਮਹਾਮਾਰੀ ਵਾਂਗ ਫੈਲ ਰਹੀਆਂ ਨੇ, ਕਿਉਂਕਿ ਲੋਕ ਲੰਬੇ ਸਮੇਂ ਤੱਕ ਇਸ ਤਣਾਅ ਵਿੱਚ ਰਹੇ ਕਿ ਕਦੋਂ ਅਤੇ ਕਿੱਥੇ ਉਹਨਾਂ ਤੇ ਮਿਸਾਈਲ ਅਟੈਕ ਹੀ ਨਾ ਹੋ ਜਾਵੇ। ਇਸ ਜੰਗ ਦੇ ਨਤੀਜੇ ਇਜ਼ਰਾਇਲ ਨੂੰ ਲੰਬੇ ਸਮੇਂ ਵਿੱਚ ਦੇਖਣ ਨੂੰ ਮਿਲਣਗੇ। ਤੁਸੀਂ ਕਈ ਲੋਕਾਂ ਵਾਂਗ ਟਰੰਪ ਨੂੰ ਇੱਥੇ ਜ਼ਿੰਮੇਵਾਰ ਠਹਿਰਾ ਸਕਦੇ ਹੋ, ਪਰ ਦੋਸਤੋ, ਮੈਂ ਕਹਾਂਗਾ ਕਿ ਇਸ ਲਈ ਟਰੰਪ ਜ਼ਿੰਮੇਵਾਰ ਨਹੀਂ ਹੈ, ਜ਼ਿੰਮੇਵਾਰ ਉਹ ਖੁਦ ਇਜ਼ਰਾਇਲ ਹੈ। ਜੇ ਇਜ਼ਰਾਇਲ ਨੇ 2 ਹਫ਼ਤਿਆਂ ਪਹਿਲਾਂ ਹੀ ਕਤਰ ਤੇ ਹਮਲਾ ਨਹੀਂ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਅਜਿਹੀ ਸਥਿਤੀ ਨਹੀਂ ਬਣਦੀ, ਕਿਉਂਕਿ ਕਤਰ ਤੇ ਹਮਲਾ ਹੋਣ ਦੇ ਬਾਅਦ ਹੀ ਸਾਰੇ ਅਰਬ ਦੇਸ਼ਾਂ ਵਿੱਚ ਇੱਕ ਅਸੁਰੱਖਿਆ ਦਾ ਮਾਹੌਲ ਬਣ ਗਿਆ। ਜਦੋਂ ਤੱਕ ਕਤਰ, ਜੋ ਕਿ ਸਭ ਤੋਂ ਜ਼ਿਆਦਾ ਸੁਰੱਖਿਅਤ ਮੰਨਿਆ ਜਾਂਦਾ ਸੀ, ਉਸ ਤੇ ਹਮਲਾ ਹੋ ਸਕਦਾ ਹੈ, ਤਾਂ ਫਿਰ ਕਿਸੇ ਤੇ ਵੀ ਹਮਲਾ ਹੋ ਸਕਦਾ ਹੈ। ਸਾਰੇ ਅਰਬ ਦੇਸ਼ ਹੈਰਾਨ ਸੀ ਕਿ ਅਮਰੀਕੀ ਫੌਜ ਦੇ ਹੋਣ ਦੇ ਬਾਵਜੂਦ ਵੀ ਉੱਥੇ ਹਮਲਾ ਹੋ ਸਕਦਾ ਹੈ, ਤਾਂ ਫਿਰ ਕੋਈ ਵੀ ਦੇਸ਼ ਸੁਰੱਖਿਅਤ ਨਹੀਂ। ਇਸੀ ਕਾਰਨ ਅਰਬ ਦੇਸ਼ਾਂ ਦਾ ਅਮਰੀਕਾ ਤੇ ਭਰੋਸਾ ਘਟ ਗਿਆ ਸੀ। ਉਹ ਲੋਕ ਆਪਣੇ ਆਪ ਨੂੰ ਇੱਕ ਅਰਬ ਨੈਟੋ ਬਣਾਉਣ ਦੀ ਗੱਲ ਕਰਨ ਲੱਗੇ ਸੀ, ਜਿਸ ਨਾਲ ਟਰੰਪ ਦਾ ਪੂਰੇ ਅਰਬ ਲੋਕਾਂ ਤੋਂ ਬੇਦਖਲ ਹੋ ਜਾਣਾ ਯਕੀਨੀ ਨਜ਼ਰ ਆ ਰਿਹਾ ਸੀ। ਇਸ ਹੀ ਦਬਾਅ ਦੇ ਤਹਿਤ ਅਮਰੀਕਾ ਵੀ ਮਜਬੂਰ ਹੋ ਗਿਆ ਕਿ ਟਰੰਪ ਖੁਦ ਜਿਹੜਾ ਗਾਜ਼ਾ ਪੱਟੀ ਤੇ ਕਬਜ਼ਾ ਕਰਨ ਦੀ ਗੱਲ ਕਰਦੇ ਸੀ, ਉਸ ਨੂੰ ਵੀ ਮਜਬੂਰੀ ਵਿੱਚ ਕਤਰ ਤੋਂ ਮਾਫੀ ਮੰਗਣੀ ਪਈ। ਹਮਾਸ ਦੀਆਂ ਸ਼ਰਤਾਂ ਤੇ ਉਹਨਾਂ ਨੂੰ ਵੀ ਅਮਲ ਕਰਨਾ ਪੈ ਗਿਆ ਅਤੇ ਰਾਜ਼ੀ ਹੋਣਾ ਪੈ ਗਿਆ। ਹਾਲਾਂਕਿ ਆਖਿਰ ਵਿੱਚ ਇੱਕ ਚੰਗੀ ਗੱਲ ਇਹ ਵੀ ਹੈ ਕਿ ਜਦ ਟਰੰਪ ਪੀਸ ਡੀਲ ਬਾਰੇ ਗੱਲ ਕਰ ਰਹੇ ਸੀ ਅਤੇ ਨੇਤਨਯਾਹੂ ਉਹਨਾਂ ਦੇ ਨਾਲ ਖੜੇ ਸੀ, ਤੇ ਉਹਨਾਂ ਨੇ ਆਖਿਰ ਵਿੱਚ ਕਿਹਾ ਕਿ ਅਸੀਂ ਇਸ ਪੀਸ ਡੀਲ ਨੂੰ ਫਿਲਹਾਲ ਮੰਨ ਰਹੇ ਹਾਂ, ਅਸੀਂ ਚਾਹੁੰਦੇ ਹਾਂ ਕਿ ਹਮਾਸ ਵੀ ਇਹ ਡੀਲ ਮਨਜ਼ੂਰ ਕਰ ਲਵੇ, ਆਪਣੇ ਸਾਡੇ ਜਿਹੜੇ ਬੰਧਕ ਹੈ ਉਹਨਾਂ ਨੂੰ ਵੀ ਰਿਹਾ ਕਰ ਦੇਵੇ, ਤਾਂ ਜੋ ਅਸੀਂ ਆਪਣੀ ਫੌਜ ਪਿੱਛੇ ਹਟਾ ਲਈਏ ਅਤੇ ਸਥਿਤੀ ਨੂੰ ਪਹਿਲਾਂ ਵਾਂਗ ਬਣਾ ਲਈਏ। ਪਰ ਜੇ ਹਮਾਸ ਇਹ ਡੀਲ ਨਹੀਂ ਮੰਨਦਾ ਤਾਂ ਫਿਰ ਅਸੀਂ ਨਾ ਅਮਰੀਕਾ ਦੀ ਸੁਣਾਂਗੇ ਨਾ ਕਿਸੇ ਹੋਰ ਦੇਸ਼ ਦੀ। ਸਾਡੇ ਲਈ ਫਿਰ ਇੱਕੋ ਰਾਹ ਰਹਿੰਦਾ ਹੈ, ਹਮਾਸ ਦੇ ਆਤੰਕੀਆਂ ਨੂੰ ਪੂਰੀ ਤਰ੍ਹਾਂ ਖਤਮ ਕਰਨਾ। ਇਸ ਦਾ ਮਤਲਬ ਇਹ ਹੋਇਆ, ਜੇ ਹਮਾਸ ਇਹ ਡੀਲ ਨਹੀਂ ਮਨਜ਼ੂਰ ਕਰਦਾ ਤਾਂ ਗਾਜ਼ਾ ਪੱਟੀ ਤੇ ਪੂਰਾ ਕਬਜ਼ਾ ਕਰਨਾ ਇਜ਼ਰਾਇਲ ਦੇ ਲਈ ਇੱਕ ਸੰਭਾਵਨਾ ਰਹੇਗੀ। ਇਸ ਲਈ ਹੁਣ ਸਾਰਿਆਂ ਦੀਆਂ ਅੱਖਾਂ ਹਮਾਸ ਦੀ ਲੀਡਰਸ਼ਿਪ ਤੇ ਟਿਕੀਆਂ ਹੋਈਆਂ ਹਨ। ਵੇਖਣਾ ਇਹ ਰਹਿ ਗਿਆ ਹੈ ਕਿ ਉਹ ਇਸ ਨੂੰ ਸਵੀਕਾਰ ਕਰਦੇ ਹਨ ਜਾਂ ਰੱਦ। ਹਾਲਾਂਕਿ ਸੰਭਾਵਨਾ ਲਗਭਗ 90% ਹੈ ਕਿ ਹਮਾਸ ਇਹ ਡੀਲ ਮੰਨ ਲਵੇਗਾ, ਕਿਉਂਕਿ ਕਤਰ, ਜੋ ਇਸ ਵੇਲੇ ਹਮਾਸ ਦਾ ਪਾਲਣ ਪੋਸ਼ਣ ਕਰ ਰਿਹਾ ਹੈ ਅਤੇ ਜਿਸ ਉੱਤੇ ਇਜ਼ਰਾਈਲ ਨੇ ਹਮਲਾ ਕੀਤਾ ਸੀ, ਉਸ ਦਾ ਆਰੋਪ ਹਮਾਸ ਦਾ ਦਬਾਅ ਬਣ ਰਿਹਾ ਹੈ। ਇਸ ਦੇ ਨਾਲ ਨਾਲ ਈਰਾਨ, ਜੋ ਕਿ ਸਿਰਫ ਹਮਾਸ ਲਈ ਹੀ ਨਹੀਂ ਸਗੋਂ ਹਿਜ਼ਬੁੱਲਾ ਅਤੇ ਹੋਰ ਕਈ ਪਾਰਸੀ ਗਰੁੱਪਾਂ ਦੀ ਸਭ ਤੋਂ ਵੱਡੀ ਤਾਕਤ ਹੈ, ਉਹ ਵੀ ਚਾਹੁੰਦਾ ਹੈ ਕਿ ਫਿਲਹਾਲ ਇਸ ਮਾਮਲੇ ਨੂੰ ਖਤਮ ਕੀਤਾ ਜਾਵੇ, ਕਿਉਂਕਿ ਜਿੰਨਾ ਨੁਕਸਾਨ ਇਹਨਾਂ ਗਰੁੱਪਾਂ ਦੀ ਲੀਡਰਸ਼ਿਪ ਨੂੰ ਹੋਇਆ ਹੈ, ਉਹਨਾਂ ਦੀ ਲੀਡਰਸ਼ਿਪ ਨੂੰ ਮੁੜ ਸਿਰ ਉਠਾਉਣ ਲਈ ਸਮਾਂ ਚਾਹੀਦਾ ਹੈ ਅਤੇ ਈਰਾਨ ਨੂੰ ਵੀ ਵੱਡਾ ਨੁਕਸਾਨ ਝੇਲਣਾ ਪਿਆ ਹੈ। ਇੱਥੇ ਇਜ਼ਰਾਈਲ ਨੇ ਵੀ ਕਈ ਹਮਲੇ ਕੀਤੇ, ਅਮਰੀਕਾ ਨੇ ਵੀ ਕਈ ਹਮਲੇ ਕੀਤੇ। ਈਰਾਨ ਨੂੰ ਆਪਣੀ ਸੁਰੱਖਿਆ ਮਜ਼ਬੂਤ ਕਰਨੀ ਹੈ ਅਤੇ ਟਰੰਪ ਦੀ ਹਾਜ਼ਰੀ ਤੋਂ ਬਾਅਦ ਈਰਾਨ ਦੀ ਆਰਥਿਕਤਾ ਵੀ ਕਾਫੀ ਡਿੱਗ ਚੁੱਕੀ ਹੈ, ਜਿਸ ਕਰਕੇ ਉਸ ਦੇ ਕੋਲ ਉਹ ਆਰਥਿਕ ਮਦਦ ਕਰਨ ਵਿੱਚ ਸਮਰੱਥਾ ਨਹੀਂ ਰਹਿ ਗਿਆ ਜਿਹੜਾ ਇਹ ਗਰੁੱਪਾਂ ਨੂੰ ਸਹਾਇਤਾ ਕਰ ਸਕੇ। ਇਸ ਲਈ ਈਰਾਨ ਦੇ ਹਿੱਤ ਵਿੱਚ ਵੀ ਹੈ ਕਿ ਟਰੰਪ ਦੇ ਕਾਰਜਕਾਲ ਕੁਝ ਸਾਲਾਂ ਲਈ ਚਾਲੂ ਰਹੇ, ਤਾਂ ਜੋ ਉਹ ਇਸ ਸਮੇਂ ਨੂੰ ਆਪਣੇ ਆਪ ਨੂੰ ਪੁਨਰ ਸਥਾਪਿਤ ਕਰਨ ਅਤੇ ਇਹਨਾਂ ਗਰੁੱਪਾਂ ਨੂੰ ਦੁਬਾਰਾ ਮੁੜ ਮਜ਼ਬੂਤ ਕਰਨ ਲਈ ਵਰਤ ਸਕੇ। ਪਰ ਇੱਕ ਦੇਸ਼ ਹੈ ਜਿਸ ਨੂੰ ਇਸ ਸਥਿਤੀ ਨਾਲ ਸਭ ਤੋਂ ਵੱਡਾ ਨੁਕਸਾਨ ਹੋ ਸਕਦਾ ਹੈ, ਉਹ ਹੈ ਇਜ਼ਰਾਈਲ। ਹਰ ਪਾਸੇ ਉਸ ਨੂੰ ਦਬਾਅ ਦੇਖਣਾ ਪਵੇਗਾ, ਕਿਉਂਕਿ ਇਜ਼ਰਾਈਲ ਜਾਣਦਾ ਹੈ ਕਿ ਜਿੰਨਾ ਸਮਾਂ ਇਹਨਾਂ ਗਰੁੱਪਾਂ ਨੂੰ ਮਿਲੇਗਾ, ਉਹ ਆਪਣੇ ਆਪ ਨੂੰ ਫਿਰ ਤਿਆਰ ਕਰਕੇ ਮੁੜ ਇਜ਼ਰਾਈਲ ਤੇ ਹਮਲਾ ਕਰਨ ਲਈ ਵਾਪਸ ਆਉਣਗੇ। ਪਰ ਹੁਣੇ-ਹੁਣੇ ਇਜ਼ਰਾਈਲ ਅਮਰੀਕਾ ਦੀ ਰਾਜਨੀਤੀ ਵਿੱਚ ਫਸਿਆ ਹੋਇਆ ਹੈ ਅਤੇ ਇਹੀ ਹੈ ਅਸਲੀ ਮਾਮਲਾ। ਦੋਸਤੋ, ਇੱਕ ਹੋਰ ਗੱਲ, ਅਗਰ ਤੁਸੀਂ ਕੋਈ ਵੀ ਬੁੱਕ ਦੀ ਸਮਰੀ ਸੁਣਨਾ ਚਾਹੁੰਦੇ ਹੋ ਤਾਂ Audiobook 177 ਹੈ ਚੈਨਲ, ਇਸ ਤੇ ਤੁਸੀਂ ਹਿੰਦੀ ਵਿੱਚ ਸਾਰੀਆਂ ਸਮਰੀਆਂ ਸੁਣ ਸਕਦੇ ਹੋ। ਇੱਥੇ ਪੂਰੀ ਕਿਤਾਬ ਦੀ ਇੱਕ ਲੰਬੀ ਸਮਰੀ ਮਿਲਦੀ ਹੈ। ਜਿਹੜੇ ਬੰਦੇ ਚਾਹਵਾਨ ਹਨ, ਉਹ ਜ਼ਰੂਰ ਸੁਣ ਸਕਦੇ ਹਨ।